ਸਰ ਦੂਲਗੜ ਦੇ ਪਰਮਜੀਤ ਸਿੰਘ ਮੰਨਾ ਅੱਜ ਦਰਜਨਾ ਸਾਥੀਆਂ ਨਾਲ ਬੀਜੇਪੀ ਵਿੱਚ ਹੋਏ ਸ਼ਾਮਲ ਇਸ ਮੌਕੇ ਤੇ ਉਹਨਾਂ ਕਿਹਾ ਕਿ ਉਹ ਕਦੇ ਅਕਾਲੀ ਦਲ ਵਿੱਚ ਵੀ ਕੰਮ ਕਰਦੇ ਰਹੇ ਨੇ ਤੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਉਸ ਤੋਂ ਪ੍ਰਭਾਵਿਤ ਹੁੰਦੇ ਹੋਏ ਬੀਜੇਪੀ ਜੁਆਇਨ ਕਰ ਰਹੇ ਹਨ ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ ਦੇਖੋ ਸਾਡੀ ਇਸ ਰਿਪੋਰਟ ਵਿੱਚ ਇਹਦਾ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਸਾਡਾ ਜਿਹੜਾ ਅਕਾਲੀ ਦਲ ਦਾ ਸੀ ਪਹਿਲਾਂ ਭਾਜਪਾ ਨਾਲ ਗੱਠ ਜੋੜ ਸੀਗਾ 2017 ਦੇ ਇਲੈਕਸ਼ਨ ਚ ਜਿਹੜਾ ਹੈਗਾ ਵਿਧਾਨ ਸਭਾ ਦੇ ਜੋ ਗੱਠ ਜੋੜ ਟੁੱਟ ਗਿਆ ਸੀਗਾ ਤਾਂ ਉਸ ਤੋਂ ਬਾਅਦ ਕੀ ਸੀਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਇਹਨਾਂ ਨੇ ਮੰਨ ਲਓ ਇੱਕ ਹਵਾ ਸੀ ਲੋਕਾਂ ਦੀ ਇੱਕ ਅਕਾਲੀ ਦਲ ਜਾਂ ਕਾਂਗਰਸ ਤੋਂ ਮਤਲਬ ਲੋਕ ਦੁਖੀ ਸੀਗੇ ਉਹਦਾ ਕਰਕੇ ਉਹਨਾਂ ਨੇ ਇਹ ਤੀਜਾ ਜਿਹੜੀ ਧਿਰ ਸੀਗੀ ਉਹਨੂੰ ਕਾਹੋ ਜਿਹਾ ਕਰਿਆ ਲੋਕਾਂ ਨੂੰ ਬੜੀਆਂ ਆਸਾਂ ਸੀ ਉਮੀਦਾਂ ਸੀ ਵੀ ਇਹ ਕੁਝ ਕਰੂਗਾ ਪਰ ਇੱਕ ਚੁਟਕਲਿਆਂ ਵਾਲੇ ਮੰਨ ਲੋ ਕਹਿ ਦਈਏ ਮੰਨ ਲੋ ਲਾਲੀਬੋਪ ਵਾਲੀ ਆਪਾਂ ਕਹਿ ਸਕਦੇ ਹਾਂ ਵੀ ਇਹ ਸਰਕਾਰ ਹੈ ਜਿਹੜੀ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਪਾਣੀ ਫਿਰ ਗਿਆ ਕਿਉਂਕਿ ਜਿਹੜੀ ਡਬਲ ਇੰਜਨ ਸਰਕਾਰ ਹੁੰਦੀ ਹੈ ਕਿਉਂਕਿ ਸੈਂਟਰ ਸਰਕਾਰ ਤੋਂ ਬਿਨਾ ਕਿਸੇ ਵੀ ਸਟੇਟ ਦਾ ਜਿਹੜਾ ਹੈਗਾ ਉਹ ਬੇਨਿਫਿਟ ਨਹੀਂ ਹੋ ਸਕਦਾ ਇਹਨਾਂ ਨੇ ਗੱਪ ਐਨੇ ਮਾਰੇ ਨੇ ਆਮ ਆਦਮੀ ਪਾਰਟੀ ਨੇ ਝੂਠ ਲੋਕਾਂ ਨੂੰ ਐਨੇ ਮਾਰੇ ਨੇ ਸੁਪਨੇ ਐਨੇ ਦਿਖਾਤੇ ਕਿ ਮੰਨ ਲੋ ਉਹਨਾਂ ਤੇ ਖਰੇ ਨਹੀਂ ਉਤਰ ਸਕੇ ਕਿਉਂਕਿ ਜਿੰਨੀਆਂ ਵੀ ਸਹੂਲਤਾਂ ਨੇ ਆਪਾਂ ਅਜੂਸ਼ਮਨ ਕਾਰਡ ਦੀ ਲਾ ਲਓ ਮਕਾਨਾਂ ਦੀਆਂ ਲਾ ਲਓ ਮੰਨ ਲਓ ਜੋ ਵੀ ਜਿਹੜੀ ਆਟਾ ਦਾਲ ਸਕੀਮ ਹੈ ਤੁਸੀਂ ਦੇਖੋ ਵੀ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਕਣਕ ਆ ਰਹੀ ਆ ਪੰਜਾਬ ਸਰਕਾਰ ਨੂੰ 2 ਸਾਲ ਹੋ ਗਏ ਮਿਲਦਾ ਹੈ ਅਜੇ ਤੱਕ ਇਹਨਾਂ ਨੇ ਆਪਣੀ ਪੰਜਾਬ ਸਰਕਾਰ ਵਾਲੀ ਕਣਕ ਨਹੀਂ ਅਜੇ ਤੱਕ ਕਿਸੇ ਨੂੰ ਦਿੱਤੀ ਠੀਕ ਹੈ ਜੀ ਤਾਂ ਕਾਫੀ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਨੇ ਜਿਵੇਂ ਉਹ ਨਨਕਾਣਾ ਸਾਹਿਬ ਦਾ ਜਿਹੜਾ ਲੰਗ ਆ ਦਰਸ਼ਨਦਾਰੀ ਜਿਹੜੇ ਅਸੀਂ ਮੰਨ ਲਓ ਕਦੋਂ ਦੇ ਕਿੰਨੇ ਸਾਲਾਂ ਤੋਂ ਅਸੀਂ ਅਰਦਾਸ ਬੇਨਤੀ ਕਰਦੇ ਆਉਂਦੇ ਸੀ ਵੀ ਸਾਡਾ ਜਿਹੜਾ ਹੈਗਾ ਇਹ ਨਨ ਕਾਨਾ ਸਾਹਿਬ ਦੇ ਦਰਸ਼ਨ ਗੁਜ਼ਾਰੇ ਨੇ ਜਿਹੜੇ ਸਾਨੂੰ ਸੌਖੇ ਹੋ ਜਾਣ ਤਾਂ ਉਹ ਵੀ ਮੋਦੀ ਸਾਹਿਬ ਦੀ ਦੇਣ ਹੈ ਦੇਖੋ ਜੀ ਜਿਹੜਾ ਵਿਰੋਧ ਕਰਨਾ ਉਹ ਹਰ ਬੰਦੇ ਨੂੰ ਮੰਨ ਲਓ ਆਪੋ ਆਪਣੀ ਉਹਦੀ ਮਾਈਂਡ ਦਾ ਜਿਹੜਾ ਹੈਗਾ ਸਿਸਟਮ ਹੈ ਉਹ ਆਪਣੇ ਆਪ ਦੇ ਤੌਰ ਤੇ ਸੋਚ ਕੇ ਕਰਦਾ ਪਰ ਮੋਦੀ ਸਾਹਿਬ ਨੇ ਜਿਹੜੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਕਿਸਾਨਾਂ ਦੀ ਜਿਹੜੀ ਆਮਦਨ ਉਹ ਦੁੱਗਣੀ ਕਰਾਂਗੇ ਉਹਨਾਂ ਨੇ ਉਹ ਦੁੱਗਣੀ ਕਿਵੇਂ ਕਰਨੀ ਸੀ ਜੋ ਵੀ ਉਹ ਕਾਨੂੰਨ ਲੈ ਕੇ ਆਏ ਸੀਗੇ ਠੀਕ ਹੈ ਜੀ ਉਹ ਸਾਡੇ ਜਿਹੜੇ ਕਿਸਾਨ ਵੀਰ ਨੇ ਇਹਨਾਂ ਨੂੰ ਮੰਨ ਲਓ ਜਾ ਤਾਂ ਕਹਿ ਦਈਏ ਵੀ ਇਹਨਾਂ ਨੂੰ ਪ੍ਰੋਪਰ ਉਹ ਸਮਝ ਨਹੀਂ ਆਈ ਜਾਂ ਕਹਿ ਦਈਏ ਕਿ ਇਹਨਾਂ ਨੂੰ ਮਤਲਬ ਕੁਛ ਆਗੂਆਂ ਨੇ ਮਤਲਬ ਢੜਕਾਇਆ ਗਿਆ ਜਾਂ ਉਹਨਾਂ ਨੂੰ ਸਹੀ ਦਿਸ਼ਾ ਨਿਰਦੇਸ਼ ਨਹੀਂ ਦਿੱਤੇ ਗਏ ਮਤਲਬ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜਾ ਉਹ ਅੰਦੋਲਨ ਸੀਗਾ ਮਤਲਬ ਉਹ ਬਹੁਤ ਵੱਡਾ ਹੋ ਗਿਆ ਸੀਗਾ ਤਾਂ ਉਹਦਾ ਕਰਕੇ ਲੋਕਾਂ ਦੇ ਰੋਸ਼ ਨੂੰ ਦੇਖ ਕੇ ਮਤਲਬ ਮੋਦੀ ਸਾਹਿਬ ਨੇ ਉਹ ਚੀਜ਼ ਨੂੰ ਫਿਰ ਵੀ ਇਹਨਾਂ ਨੂੰ ਕਹਿਤਾ ਸੀ ਹਜੇ ਤੱਕ ਵੀ ਨਹੀਂ ਵਾਪਸ ਲਏ ਹਾਂਜੀ ਉਹ ਉਹ ਕਰਨਗੇ ਜੀ ਉਹਨਾਂ ਨੇ ਮਤਲਬ ਉਹ ਪਲਾਨਿੰਗ ਦੇ ਵਿੱਚ ਹੈ ਹੋਊਗਾ ਉਹ ਜ਼ਰੂਰ ਹੋਊਗਾ ਸਾਨੂੰ ਉਮੀਦ ਹੈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਵੀ ਜਿਹੜੀ ਮਨ ਲਓ ਦੂਸਰੀਆਂ ਪਾਰਟੀਆਂ ਨੇ ਕਾਲੀ ਕਾਂਗਰਸ ਤੋਂ ਤਾਂ ਲੋਕ ਪਹਿਲਾਂ ਹੀ ਦੁਖੀ ਸੀਗੇ ਠੀਕ ਹੈ ਜੀ ਤੀਜੀ ਧਰ ਲਿਆਂਦੀ ਸੀ ਜਿਹੜੀ ਆਮ ਆਦਮੀ ਪਾਰਟੀ ਹੈ ਇਹਨਾਂ ਤੋਂ ਵੀ ਲੋਕਾਂ ਦਾ ਜਿਹੜਾ ਮੋਹ ਪੰਗ ਹੋ ਚੁੱਕਿਆ ਹੈ ਇਸ ਟਾਈਮ ਤੇ ਸਭ ਨੂੰ ਹੁਣ ਲੋਕ ਜਾਗਰੂਕ ਵੀ ਹੋ ਚੁੱਕੇ ਨੇ ਕਿ ਸੈਂਟਰ ਸਰਕਾਰ ਤੋਂ ਬਿਨਾਂ ਜਿਹੜਾ ਸਾਡੀ ਸਟੇਟ ਦਾ ਜਿਹੜਾ ਮਨ ਲਓ ਬੈਨੀਫਿਟ ਨਹੀਂ ਹੈ ਜਿੰਨਾ ਚਿਰ ਸੈਂਟਰ ਦੀ ਸਰਕਾਰ ਭਾਜਪਾ ਉਹ ਪੰਜਾਬ ਚ ਮਨ ਲਓ ਵਿਧਾਨ ਸਭਾ ਚ ਨਹੀਂ ਆਉਂਦੀ ਤਾਂ ਕਰਕੇ ਉਹ ਮੰਨ ਲਓ ਜਿਹੜੇ ਸਾਡੇ ਫੰਡਸ ਨੇ ਜਿਹੜਾ ਕੋਈ ਫਾਈਨੈਂਸ਼ੀਅਲ ਤੌਰ ਤੇ ਅਸੀਂ ਜੋ ਵੀ ਡਿਵੈਲਪਮੈਂਟਸ ਹੋਣੀਆਂ ਸੀ ਉਹ ਸਾਡੀਆਂ ਮੰਨ ਲਓ ਰੁਕ ਚੁੱਕੀਆਂ ਨੇ ਤਾਂ ਕਰਕੇ ਉਹ ਮੰਨ ਲਓ ਜੇ ਸਾਡੇ ਐਮਪੀ ਅਸੀਂ ਜਿਤਾਵਾਂਗੇ ਸਾਡੇ ਪੰਜਾਬ ਦੇ ਵਿੱਚੋਂ ਅਸੀਂ ਵੱਧ ਤੋਂ ਵੱਧ ਐਮਪੀ ਜਿਤਾ ਕੇ ਉੱਥੇ ਭੇਜਾਂਗੇ ਤਾਂ ਉਹ ਫੰਡਸ ਜ਼ਿਆਦਾ ਆਉਣਗੇ ਤਾਂ ਸਾਡੀ ਜਿਹੜੀ ਹੈਗੀ ਸਟੇਟ ਦੀ ਉਹ ਤਰੱਕੀ ਹੋ ਸਕਦੀ ਹੈ ਕਿਉਂਕਿ ਜਿਹੜੇ ਮੈਡਮ ਨੇ ਬੀਬਾ ਪਰਮਪਾਲ ਕੌਰ ਸਿੱਧੂ ਜੀ ਇਹ ਮਲੂਕਾ ਪਰਿਵਾਰ ਦੇ ਵਿੱਚੋਂ ਨੇ ਕਿਉਂਕਿ ਇੱਕ ਆਈਐਸ ਅਫਸਰ ਸੀਗੇ ਉਹਨਾਂ ਨੂੰ ਪਤਾ ਹੈ ਐਡਮਨ ਸਿਸਟਮ ਮੰਨ ਲਓ ਉਹਨਾਂ ਨੇ ਚਲਾਇਆ ਹੈ ਉਹਨਾਂ ਨੂੰ ਪਤਾ ਹੈ ਵੀ ਕਿਵੇਂ ਚੱਲਦਾ ਹੈ ਤਾਂ ਇੱਕ ਅਪਰਤ ਹੋਣ ਦੇ ਨਾਤੇ ਮੈਨੂੰ ਲੱਗਦਾ ਉਹ ਮੰਨ ਲਓ ਬਹੁਤ ਵਧੀਆ ਆਪਣਾ ਰੋਲ ਅਦਾ ਕਰ ਸਕਦੇ। ਇਹ ਕਿਸਾਨਾਂ ਦਾ ਜਿਹੜਾ ਮੰਗਾ ਹੈ ਜਾਂ ਉਹਦੇ ਸੰਬੰਧੀ ਮੋਦੀ ਸਾਹਿਬ ਨੇ ਭਰੋਸਾ ਦਿੱਤਾ ਵੀ ਦੁਬਾਰਾ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਕਿਸਾਨਾਂ ਦੀਆਂ ਸਮੱਸਿਆ ਨੂੰ ਹੱਲ ਕਰਕੇ ਇਹਨਾਂ ਦੀ ਜਿਹੜੀ ਕਮਾਈ ਹੈ ਉਹਦੇ 'ਚ ਵਾਧਾ ਕਰਕੇ ਮਤਲਬ ਇਹ ਹੱਲ ਕੀਤਾ ਜਾਊਗਾ। ਤੇ ਇਸ ਕਰਕੇ ਜਿਹੜਾ ਵਿਰੋਧ ਹੈ ਵਿਰੋਧ ਕਰਨ ਦਾ ਹਰੇਕ ਦਾ ਅਧਿਕਾਰ ਹੈ ਉਹ ਕਰ ਸਕਦਾ ਆਪਦੀਆਂ ਮੰਗਾਂ ਵਾਸਤੇ ਮਤਲਬ ਸਾਰੇ ਤਰੀਕੇ ਜਿਹੜੇ ਆ ਉਹ ਅਪਣਾ ਸਕਦਾ ਤੇ ਇਹ ਪਰ ਮੋਦੀ ਸਰਕਾਰ ਦਾ ਇਹ ਵਾਅਦਾ ਹੈ ਵੀ ਅਸੀਂ ਹਰੇਕ ਵਰਗ ਦੀਆਂ ਮਤਲਬ ਹਰੇਕ ਵਰਗ ਨੂੰ ਉੱਚਾ ਚੁੱਕਣ ਦੇ ਵਿੱਚ ਮਤਲਬ ਕੰਮ ਕਰਾਂਗੇ ਇਹ ਮੋਦੀ ਸਰਕਾਰ ਦਾ ਇਹ ਵੇਖੀਏ ਤਾਂ ਤੁਸੀਂ ਬਹੁਤ ਪੁਰਾਣੀ ਜੁੜੇ ਹੋਏ ਹੋ ਭਾਜਪਾ ਦੇ ਨਾਲ ਬਹੁਤ ਵਧੀਆ ਅਕਸ ਵਾਲੇ ਚਿਹਰੇ ਸੀ ਡਿਗਜ਼ ਲੀਡਰਸ ਜਿਹੜੇ ਭਾਜਪਾ ਦੇ ਕੋਲ ਪਰ ਇੱਕ ਅਕਾਲੀ ਦਲ ਦੇ ਪਰਿਵਾਰ ਦੇ ਵਿੱਚੋਂ ਨਵਾਂ ਕੈਂਡੀਡੇਟ ਲੈ ਕੇ ਆਉਣਾ ਕੀ ਲੱਗਦਾ ਤੁਹਾਨੂੰ ਕਿ ਇਹ ਜਿੱਤ ਪ੍ਰਾਪਤ ਕਰ ਸਕਦਾ ਪੂਰਾ ਜੀ ਪੂਰੀ ਜੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਵੱਲ ਲੋਕ ਜਿਤਾਉਣਗੇ ਲੋਕਾਂ ਦੇ ਮੂਡ ਬਣਾ ਲਿਆ ਵੀ ਐਤਕੀ ਮੋਦੀ ਸਾਹਿਬ ਨੂੰ ਮੌਕਾ ਦੇਣਾ ਤੇ ਪੰਜਾਬ ਨੂੰ ਜਿਹੜਾ ਤਰੱਕੀ ਦੇ ਖੁਸ਼ਹਾਲੀ ਦੇ ਉੱਤੇ ਲੈ ਕੇ ਜਾਣਾ ਤੇ ਵੱਧ ਤੋਂ ਵੱਧ ਵੋਟਾਂ ਪਾ ਕਰਮਪਾਲ ਤਾਂ ਅਕਾਲੀ ਦਲ ਦੇ ਪਰਿਵਾਰ ਚ ਅਕਲ ਉਹ ਇਸ ਤਰ੍ਹਾਂ ਨਹੀਂ ਇਹ ਖਾਲੀ ਦਲ ਚੋਂ ਤਾਂ ਹੈ ਹੀ ਨਹੀਂ ਉਹਦਾ ਨਵੇਂ ਮੱਲਾ ਜੁਆਇਨਿੰਗ ਕੀਤੀ ਉਹਨਾਂ ਨੇ ਤਾਂ ਬੀਜਪੀ ਸਿੱਧੀ ਪਰਿਵਾਰ ਤਾਂ ਉਹਨਾਂ ਦਾ ਪਛੋਕੜ ਦਾ ਜ਼ਰੂਰ ਅਕਾਲੀ ਦਲ ਦਾ ਸੋਹਰਾ ਸਾਫ ਉਹਨਾਂ ਦੇ ਹੈਗੇ ਆ ਪਰ ਇਹਨਾਂ ਦਾ ਤਾਂ ਪਛੋਕੜ ਮੱਲਾ ਅਫਸਰ ਦੇ ਨੌਕਰੀ ਆਈਪੀਐਸ ਐਸਆਈ ਅਫਸਰ ਸੀਗੇ ਇਸ ਕਰਕੇ ਉਹਨਾਂ ਦਾ ਪਛੋਕੜ ਤਾਂ ਨਹੀਂ ਆਪਾਂ ਕਹਿ ਸਕਦੇ ਜੀ ਜੈਨ ਸਾਹਿਬ ਪਿੰਡਾਂ ਦੇ ਵਿੱਚ ਸੰਗਠਨ ਲਈ ਤੁਸੀਂ ਕੀ ਕਰ ਰਹੇ ਹੋ ਮਜ਼ਬੂਤ ਕਰਨ ਲਈ ਪਿੰਡਾਂ ਦੇ ਵਿੱਚ ਹਰੇਕ ਘਰੇ ਜਾ ਕੇ ਹਰੇਕ ਮਤਲਬ ਬੰਦੇ ਨਾਲ ਹਰੇਕ ਪਰਿਵਾਰ ਨਾਲ ਸੰਪਰਕ ਕਰਕੇ ਲੋਕਾਂ ਨੂੰ ਸਮਝਾਵਾਂਗੇ ਵੀ ਮੋਦੀ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਡਵੈਲਪ ਦੀਆਂ ਨੀਤੀਆਂ ਉਹ ਕੋਈ ਕਿਸੇ ਦੀ ਵਿਰੋਧ ਭਾਵਨਾ ਵਾਲੀਆਂ ਨੀਤੀਆਂ ਨਹੀਂ ਹੈਗੀਆਂ ਤੇ ਇਸ ਕਰਕੇ ਮਤਲਬ ਵੱਧ ਤੋਂ ਵੱਧ ਤੁਸੀਂ ਵੋਟਾਂ ਪਾ ਕੇ ਮੋਦੀ ਸਾਹਿਬ ਨੂੰ ਵੋਟਾਂ ਪਾ ਕੇ ਸਾਡੇ ਪਾਰਟੀ ਦੇ ਜਿਹੜੇ ਕੈਂਡੀਡੇਟ ਉਹਨਾਂ ਨੂੰ ਕਾਮਯਾਬ ਕਰੋ ਤਾਂ ਕਿ ਦੇਸ਼ ਤਰੱਕੀ ਦੀ ਖੁਸ਼ਹਾਲੀ ਦੇ ਉੱਤੇ ਅੱਗੇ ਤੁਰੇ ਠੀਕ ਹੈ